ਔਰ ਜਿਨ੍ਹਾਂ ਦੀ ਬਦੌਲਤ ਫਿਲਮ ਦਾ ਸ਼ੁਭ ਪ੍ਰਾਰੰਭ ਹੋਇਆ ਔਰ ਇਸ ਨਗਰ ਖੇੜੇ ਨੂੰ, ਜਿਸ ਨਗਰ ਖੇੜੇ ਦੇ ਮਾਲਕ ਨੇ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇੱਥੋਂ ਦੀ ਪਾਕ ਪਵਿੱਤਰ ਸਰਜ਼ਮੀਨ ਨੂੰ, ਗੁਰੂਆਂ, ਪੀਰਾਂ, ਫਕੀਰਾਂ ਦੇ ਪੂਜਣਯੋਗ ਸਥਾਨਾਂ ਨੂੰ, ਸ਼ਹੀਦਾਂ, ਮੁਰੀਦਾਂ ਦੇ, ਆਸ਼ਕਾਂ, ਸਾਦਕਾਂ ਦੇ, ਜਿਨ੍ਹਾਂ ਨੇ ਆਪਣੀ ਕੌਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਕੁਰਬਾਨੀਆਂ ਦਿੱਤੀਆਂ, ਉਹ ਵੀ ਅਨਭੋਲ ਤਰੀਕੇ ਨਾਲ। ਸੋ ਇਸ ਤੋਂ ਵੱਡਾ ਜ਼ੁਲਮ ਮੇਰਾ ਖਿਆਲ ਹੈ ਡਾਇਰ ਤੋਂ ਕੋਈ ਹੋਰ ਨਹੀਂ ਹੋਇਆ ਹੋਵੇਗਾ ਜੋ ਜਲਿਆਂਵਾਲੇ ਬਾਗ ਦੇ ਵਿੱਚ ਕਰ ਗਿਆ ਹੋਵੇਗਾ। ਉਸ ਕਹਾਣੀ ਨੂੰ ਪੇਸ਼ ਕਰਨ ਲਈ, ਇਹ ਕਹਾਣੀ ਆਈ ਕਿੱਥੋਂ, ਮੈਨੂੰ ਦੇਖਣ ਦਾ ਮੌਕਾ ਮਿਲਿਆ, ਮੈਨੂੰ ਇਤਫਾਕ ਹੋਇਆ ਉਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ ਹੈ, ਮਗਰ ਹਰ ਚੀਜ਼ ਦਾ ਇੱਕ ਜਿਹੜਾ ਖਾਸ ਅੰਦਾਜ਼ ਹੈ ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ। ਮਗਰ ਉਸ ਦੇ ਵਿੱਚ ਵੀ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਅੱਖਾਂ ਨਮ ਹੁੰਦੀਆਂ ਹਰ ਜਗ੍ਹਾ ਤੇ। ਅਸੀਂ ਤਾਂ ਸਿਰਫ ਜਲਿਆਂਵਾਲੇ ਬਾਗ ਦੀਆਂ ਕਿੰਨੀਆਂ ਫਿਲਮਾਂ ਦੇਖੀਆਂ ਹੋਣੀਆਂ ਜਿਹਦੇ ਵਿੱਚ ਉਹਨਾਂ ਦੇ ਸੀਨ ਆਏ ਨੇ, ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨਾਂ ਨਾਲ ਮਾਰਿਆ ਗਿਆ।